ਅੱਜ ਮੈਂ ਸਮਝਣਾ ਵਾਂ ਅਕਾਲੀ ਦਲ ਇੱਕ ਸੰਕਟ ਵਿੱਚੋਂ ਨਿਕਲ ਕੇ ਬਾਹਰ ਆਇਆ ਵਾ। ਮੈਨੂੰ ਤੀਹ ਸਾਲ ਵਰਦੀਆਂ ਗੋਲੀਆਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਇਸ ਜ਼ਿਲ੍ਹੇ ਵਿੱਚੋਂ ਸਰਦਾਰ ਪ੍ਰਕਾਸ਼ ਸਿੰਘ ਮਜੀਠਾ ਜੀ, ਦਲਬੀਰ ਸਿੰਘ ਰਾਣੀਕੇ, ਡਾਕਟਰ ਰਤਨ ਸਿੰਘ ਜੀ ਬ੍ਰਹਮਪੁਰਾ ਜੀ, ਜਨਮੇਜਾ ਸਿੰਘ ਸੇਖਵਾਂ ਜੀ, ਘੁਮਾਣ ਸਾਹਿਬ, ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ, ਚਾਰ ਪੰਜ ਬੰਦੇ ਹੋਰ ਨੇ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਗਰ ਖਲੋ ਕੇ ਵਰਦੀਆਂ ਗੋਲੀਆਂ ਵਿੱਚ ਕੰਮ ਕੀਤਾ। ਔਰ ਉਸ ਵੇਲੇ ਵੀ ਜਿਹੜੇ ਅੱਜ ਲੋਕ ਖਿਲਾਫ ਬੋਲਦੇ ਨੇ, ਇਹਨਾਂ ਦੀ ਜ਼ਬਾਨ ਵੀ ਚੱਲਦੀ ਸੀ ਤੇ ਗੋਲੀਆਂ ਵੀ ਚੱਲਦੀਆਂ ਸੀ। ਉਸ ਸਮੇਂ ਇਕਾਨਵੇਂ ਦੀ ਇਲੈਕਸ਼ਨ ਵਿੱਚ ਅਠੱਤੀ ਐਮਐਲਏ ਦੇ ਕੈਂਡੀਡੇਟ ਅਕਾਲੀ ਦਲ ਦੇ ਜਿਹੜੇ ਨੇ ਉਹ ਸ਼ਹੀਦ ਕਰ ਦਿੱਤੇ ਗਏ। ਪਰ ਉਸ ਸੰਕਟ ਦੇ ਵਿੱਚੋਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰ ਅੰਦੇਸ਼ੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕਰਕੇ ਫੇਰ ਪੰਜਾਬ ਦੀ ਧਰਤੀ ਤੇ ਸਰਕਾਰ ਬਣਾ ਕੇ ਲੋਕਾਂ ਦੇ ਜ਼ਖਮਾਂ ਤੇ ਮਲਮ ਪੱਟੀ ਕੀਤੀ। ਔਰ ਹਮੇਸ਼ਾ ਦਿੱਲੀ ਦੇ ਤਖਤ ਤੇ ਕੋਈ ਵੀ ਬਹਿ ਜਾਵੇ, ਉਹ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਦਾ। ਜੇ ਮੁਗਲ ਆਏ, ਸਾਡੇ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ, ਭਾਈ ਮਤੀ ਦਾਸ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ, ਉਹਨਾਂ ਦੇ ਢਾਈ ਸਾਲ ਦੇ ਪੁੱਤਰ ਨੂੰ ਸ਼ਹੀਦ ਕੀਤਾ। ਔਰ ਮੈਂ ਸਮਝਦਾ ਵਾਂ ਜੇ ਅੰਗਰੇਜ਼ ਆਇਆ ਤੇ ਅੰਗਰੇਜ਼ ਨੇ ਵੀ ਕੋਈ ਕਸਰ ਨਹੀਂ ਛੱਡੀ। ਤੇ ਜੇ ਉਦੋਂ ਮਗਰੋਂ ਕਾਂਗਰਸ ਪਾਰਟੀ ਆਈ, ਕਾਂਗਰਸ ਪਾਰਟੀ ਨੇ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਸਾਹਿਬ ਦੇ ਵਿੱਚ ਤਲਾਅ ਖੂਨ ਨਾਲ ਭਰ ਦਿੱਤਾ, ਪਰ ਐਸੀਆਂ ਗੋਲੀਆਂ ਵਰਦੀਆਂ ਵਿੱਚੋਂ ਵੀ ਅਕਾਲੀ ਦਲ ਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ। ਅਕਾਲੀ ਦਲ ਇਹ ਠੀਕ ਹੈ ਨੀਵਾਂ ਚਲਾ ਗਿਆ। ਇੱਕ ਵਾਰੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਸਾਰੇ ਵੱਡੇ ਲੀਡਰ, ਕਿਸੇ ਦੀ ਪਾਰਲੀਮੈਂਟ ਵਿੱਚ ਵੀਹ ਹਜ਼ਾਰ ਵੋਟ ਨਿਕਲੀ, ਕਿਸੇ ਦੀ ਪੰਦਰਾਂ ਹਜ਼ਾਰ ਨਿਕਲੀ, ਔਰ ਇੱਕੋ ਇੱਕ ਅਠਵਾਲ ਦੀ ਜ਼ਮਾਨਤ ਬਚੀ, ਬਾਕੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਦਿਲ ਨਹੀਂ ਛੱਡਿਆ, ਮੁੜ ਕੇ ਫਿਰ ਸਰਕਾਰ ਬਣਾਈ। ਅੱਜ ਕੋਈ ਕਮਜ਼ੋਰ ਅਕਾਲੀ ਦਲ ਨਹੀਂ। ਅੱਜ ਆਖਰੀ ਹਥਿਆਰ ਜਿਵੇਂ ਕਾਂਗਰਸ ਨੇ ਵਰਤਿਆ, ਅੱਜ ਦਿੱਲੀ ਦੇ ਤਖਤ ਨੇ ਵੀ ਉਹ ਵਰਤਿਆ। ਸਾਡੀ ਜਾਨ ਤੋਂ ਪਿਆਰਾ ਪਿਆਰੀ, ਸਾਡੀ ਅਗਵਾਈ ਕਰਨ ਵਾਲਾ ਸਾਡਾ ਪ੍ਰਧਾਨ, ਉਹਨੂੰ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਮਾਰੀ ਗਈ। ਕਿਤੇ ਗੋਲੀ ਉਸ ਬੰਦੇ ਨੇ ਮਾਰੀ ਹੈ ਮੈਂ ਜਾਣਦਾ ਵਾਂ ਉਹਨਾਂ ਨੂੰ। ਗੋਲੀ ਮਰਵਾਈ ਤੇ ਸੈਂਟਰ ਦੀ ਅੱਖਾਂ ਮੀਟ ਕੇ ਉਹਨਾਂ ਲੋਕਾਂ ਨੇ ਮਰਵਾਈ ਜਿਨ੍ਹਾਂ ਤੇ ਸਾਡੇ ਅਹਿਸਾਨ ਨੇ, ਜਿਨ੍ਹਾਂ ਨੂੰ ਅਸੀਂ ਐਮਰਜੈਂਸੀ ਵਿੱਚ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਸੀ, ਜਿਹੜੇ ਅੱਜ ਰਾਜ ਕਰਦੇ ਨੇ। ਸਾਡਾ ਕੋਈ ਅਕਾਲੀ ਦਲ ਦਾ ਬੰਦਾ ਨਹੀਂ ਸੀ ਫੜਿਆ, ਪਰ ਇਹਨਾਂ ਨੂੰ ਛਡਾਉਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਇਆ। ਮੋਰਚਾ ਲਾ ਕੇ ਅਸੀਂ ਉੱਨੀ ਮਹੀਨੇ ਲਗਾਤਾਰ ਜੇਲ੍ਹਾਂ ਵਿੱਚ ਗਏ ਤੇ ਜਿੱਦਣ ਐਮਰਜੈਂਸੀ ਤੋੜੀ, ਜੈ ਪ੍ਰਕਾਸ਼ ਦੀ ਅਗਵਾਈ ਵਿੱਚ ਲੱਖਾਂ ਲੋਕ ਲੁਧਿਆਣੇ ਵਿੱਚ ਇਕੱਠੇ ਹੋਏ ਤੇ ਇਹਨਾਂ ਦੀਆਂ ਸਿਫਤਾਂ ਕਰਦਿਆਂ ਮੂੰਹ ਨਹੀਂ ਸੀ ਥੱਕਦੇ ਵੀ ਸਿੱਖ ਕੌਮ ਮਹਾਨ ਹੈ। ਅੱਜ ਉਸ ਕੌਮ ਨੇ ਜੀਂਦਿਆਂ ਬਾਦਲ ਸਾਹਿਬ ਦੇ ਗੋਡੀ ਹੱਥ ਲਾਉਂਦੇ ਸੀ, ਮਰਨ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਕਰੇ ਕੌਮ ਖੋਇਆ, ਕਿਤੇ ਇਹਨਾਂ ਨੇ ਖੋਇਆ? ਇਹਨਾਂ ਲੋਕਾਂ ਨੂੰ ਖਰੀਦਿਆ ਗਿਆ ਵਾ ਔਰ ਇਹਨਾਂ ਲੋਕਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕਰਨ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ ਵਾਪਸ ਲਿਆ। ਇਹਨਾਂ ਨੇ ਸਿੱਖ ਕੌਮ ਨੂੰ ਮਲੀਆਮੇਟ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਰਮੰਦਰ ਸਾਹਿਬ ਦੇ ਦਰਵਾਜ਼ੇ ਵਿੱਚ ਬੈਠ ਕੇ ਗੋਲੀ ਮਰਵਾਈ। ਹਰਗੋਬਿੰਦ ਪਾਤਸ਼ਾਹ ਨੇ ਉਸ ਗੋਲੀ ਤੋਂ ਰੱਖ ਲਿਆ। ਸਤਾਈ ਵਿੱਚ ਕੋਈ ਸਰਕਾਰ ਆਉਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਸਿੱਖ ਕੌਮ ਨੂੰ ਸ਼ਕਤੀ ਮਿਲਣੀ ਹੈ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਗੱਲਾਂ ਕਰਨ ਨੂੰ ਬਹੁਤ ਲੰਬੇ ਚੌੜੇ ਏਜੰਡੇ ਨੇ, ਬਹੁਤ ਕੁਝ ਕੀਤਾ ਜਾ ਸਕਦਾ, ਪਰ ਪ੍ਰਧਾਨ ਸਾਹਿਬ ਉਂਗਲਾਂ ਤੇ ਗਿਣਨ ਵਾਲੇ ਲੋਕ ਇਨਕਲਾਬ ਲਿਆ ਸਕਦੇ ਨੇ, ਕ੍ਰਾਂਤੀ ਲਿਆ ਲਿਆ ਸਕਦੇ ਨੇ। ਭਗਤ ਸਿੰਘ ਹੋਣੀ ਕਿੰਨੇ ਕੁ ਬੰਦੇ ਸੀਗੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ, ਪਰ ਖੋਤੇ ਘੋੜੇ ਦਾ ਮੁੱਲ ਪਾ ਲਿਓ। ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਵੇਖੋ ਕਿੱਥੇ ਕੰਮ ਲੈਣਾ ਇਹਨਾਂ ਕੋਲ। ਇਹ ਨਹੀਂ ਬਈ ਗੱਲਾਂ ਚੰਗੀਆਂ ਕਰ ਲਈਆਂ ਤੇ ਆਖਿਆ ਇਹਨੂੰ ਇੱਥੇ ਜੋਲੋ, ਜੋਤਾ ਲਾਉਂਦਾ ਵੀ ਹੈ ਕਿ ਨਹੀਂ ਲਾਉਂਦਾ। ਬਾਕੀ ਮੈਂ ਇੱਕ ਮਜੀਠਾ ਸਾਹਿਬ ਨੂੰ ਇਹ ਗੱਲ ਕਵਾਂਗਾ, ਤੂੰ ਕੱਲਾ ਨਹੀਂ, ਆ ਟੱਬਰ ਸਾਰਾ ਤੇਰੇ ਮਗਰ ਹੈ। ਕੋਈ ਦੁਨੀਆ ਦੀ ਤਾਕਤ ਤੇਰਾ ਨੁਕਸਾਨ ਨਹੀਂ ਕਰ ਸਕਦੀ। ਇੱਕ ਉਹਦੀ ਗੱਲ 'ਚ ਮੈਂ ਵਾਧਾ ਕਰਨਾ ਚਾਹੁੰਦਾ। ਉਹਨਾਂ ਨੇ ਕਿਹਾ ਵੀ ਨੌਜਵਾਨਾਂ ਨੂੰ ਨੁਮਾਇੰਦਗੀ ਦਿਓ, ਨੌਜਵਾਨਾਂ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਤੇ ਪ੍ਰਧਾਨ ਸਾਹਿਬ ਬੁੱਢਿਆਂ ਨੂੰ ਕਿਤੇ ਚੂਹਿਆਂ ਵਾਲੀਆਂ ਗੋਲੀਆਂ ਨਾ ਦੇ ਦਿਓ, ਇਹਨਾਂ ਦੀ ਵੀ ਲੋੜ ਜੇ, ਇਹਨਾਂ ਤੋਂ ਬਗੈਰ ਗੱਡੀ ਨਹੀਂ ਜੇ ਰਿੜਦੀ। ਇਸ ਕਰਕੇ ਸਾਰਿਆਂ ਵੱਲ ਥਾਂ ਥਾਈਂ ਖਿਆਲ ਰੱਖਣ ਦੀ ਲੋੜ ਆ, ਤਾਂ ਹੀ ਗੱਡੀ ਲਿਆ ਰਿੜ ਸਕਦੀ ਹੈ। ਮੈਂ ਬਹੁਤਾ ਕੁਝ ਨਾ ਕਵਾਂ, ਮੈਨੂੰ ਇੱਕ ਮਤਾ ਪੇਸ਼ ਕਰਨ ਲਈ ਕਿਹਾ। ਮੈਂ ਅੱਜ ਦੇ ਇਸ ਡੈਲੀਗੇਟ ਇਜਲਾਸ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਰਕਾਰ ਨੂੰ ਅਪੀਲ ਕਰਨਾ ਵਾਂ ਕਿ ਸਾਡੀ ਜਾਨ ਤੋਂ ਪਿਆਰਾ ਜੋ ਦਰਬਾਰ ਕਰਤਾਰਪੁਰ ਸਾਹਿਬ ਆ, ਉਹਦੇ ਖੁੱਲੇ ਦਰਸ਼ਨ ਕਰਨ ਲਈ ਜਿਹੜਾ ਪਾਸਪੋਰਟ ਦੀ ਸ਼ਰਤ ਆ ਉਹ ਖਤਮ ਕਰਨੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਸਹਿਲੇ ਢੰਗ ਦੇ ਨਾਲ ਉੱਥੇ ਦਰਸ਼ਨ ਕਰ ਸਕੇ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਅਰਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨਗੀ ਦਿਓ।